ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜੋ ਪੰਜਾਬ ਦੇ ਵਿਕਾਸ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ, ਉਹਨਾਂ ਦੀ ਉੱਚੀ ਸੋਚ ਦੇ ਸਦਕਾ ਅੱਜ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਬਾਗਬਾਨੀ ਵਿਕਾਸ ਕੇਂਦਰ ਅਤੇ ਬਾਗਬਾਨੀ ਅਸਟੇਟ ਲਾਡੋਵਾਲ ਦੇ ਵਿੱਚ ਅੱਜ ਮੈਂ ਆਇਆ ਹਾਂ। ਤੁਸੀਂ ਸਾਰੇ ਜਾਣਦੇ ਹੋ ਕਿ ਇੱਥੇ ਸਾਡਾ ਜੋ 60 ਏਕੜ ਦਾ ਜੋ ਲੈਂਡ ਹੈਗੀ ਏ, ਉਹਦੇ ਉੱਪਰ ਅਸੀਂ ਅੱਜ ਡੈਮੋਨਸਟ੍ਰੇਸ਼ਨ ਕਰਾਉਣ ਲਈ ਸਾਰੇ ਹੀ ਅਲੱਗ-ਅਲੱਗ ਟਰੈਕਟਰ ਦੇ ਮੈਨੂਫੈਕਚਰਰ ਔਰ ਕੈਮੀਕਲ ਜਿਹੜੇ ਕਿ ਖੇਤੀਬਾੜੀ ਲਈ ਬਿਹਤਰ ਹੁੰਦੇ ਨੇ, ਉਹਨਾਂ ਨੂੰ ਅਸੀਂ ਇੱਥੇ ਉਹਨਾਂ ਦੇ ਸਟਾਲ ਲਗਾ ਕੇ ਉਹਨਾਂ ਨੂੰ ਇੱਥੇ ਬੁਲਾਇਆ ਹੈ। ਔਰ ਮੇਰੇ ਨਾਲ ਬਹੁਤ ਹੀ ਸਤਿਕਾਰਯੋਗ ਸਵਾਮੀ ਮੁਨੇਸ਼ਵਰਾਨੰਦ ਜੀ, ਦਿਵਿਆ ਜੋਤੀ ਜਾਗਰਣ ਸੰਸਥਾ ਨੂਰ ਮਹਿਲ ਤੋਂ, ਜਿਹੜੇ ਕਿ ਆਲਰੇਡੀ ਹਾਰਟੀਕਲਚਰ ਉੱਪਰ ਬਹੁਤ ਜ਼ਿਆਦਾ ਕੰਮ ਕਰ ਰਹੇ ਨੇ ਔਰ ਜਿਨ੍ਹਾਂ ਨੇ ਤਕਰੀਬਨ ਸੈਂਕੜੇ ਏਕੜ ਜ਼ਮੀਨ ਨੂੰ ਹਾਰਟੀਕਲਚਰ ਕਿਸਾਨਾਂ ਨੂੰ ਲਾਉਣ ਲਈ ਪ੍ਰੇਰਿਤ ਕੀਤਾ ਹੈ। ਉਹ ਸਾਡਾ ਬਹੁਤ ਸਹਿਯੋਗ ਕਰ ਰਹੇ ਨੇ, ਬੜਾ ਅੱਛਾ ਲੱਗਦਾ ਹੈ। ਔਰ ਨੂਰ ਮਹਿਲ ਦੇ ਵਿੱਚ ਇਹਨਾਂ ਦਾ ਖੁਦ ਵੀ ਜੋ ਹੈ ਬਹੁਤ ਵੱਡੇ ਬਾਗ ਲਗਾ ਕੇ ਅਲੱਗ-ਅਲੱਗ ਤਰ੍ਹਾਂ ਦੇ ਜੋ ਫਰੂਟਸ ਦੇ ਪਲਾਂਟ ਲਗਾਏ ਨੇ, ਉੱਥੋਂ ਵੀ ਲੋਕਾਂ ਨੂੰ, ਕਿਸਾਨਾਂ ਨੂੰ ਦੇਖ ਕੇ ਪਤਾ ਲੱਗਦਾ ਹੈ ਕਿ ਕੈਸੀ ਕੁਆਲਿਟੀ ਕਿਵੇਂ ਪੈਦਾ ਕੀਤੀ ਜਾਂਦੀ ਹੈ, ਕਿਵੇਂ ਅਸੀਂ ਉਸ ਕੇਂਦਰ ਤੋਂ, ਨੂਰ ਮਹਿਲ ਤੋਂ ਦੂਜੇ ਕਿਸਾਨਾਂ ਨੂੰ ਪ੍ਰੇਰਨਾ ਦੇਣ ਲਈ ਇੱਕ ਬਹੁਤ ਵੱਡਾ ਉੱਥੇ ਸੈਂਟਰ ਬਣਿਆ ਹੈ। ਉਹਦੇ ਨਾਲ ਨਾਲ ਸਾਡੇ ਹਾਰਟੀਕਲਚਰ ਡਿਪਾਰਟਮੈਂਟ ਦੇ ਡਾਇਰੈਕਟਰ ਮੈਡਮ ਸੁਰਿੰਦਰ ਕੌਰ ਜੀ, ਜਿਹੜੇ ਕਿ ਲਗਾਤਾਰ ਹਾਰਟੀਕਲਚਰ ਨੂੰ ਪ੍ਰਫੁੱਲਤ ਕਰਨ ਲਈ ਲਗਾਤਾਰ ਮਿਹਨਤ ਕਰ ਰਹੇ ਨੇ ਔਰ ਅਸੀਂ ਕਿਸਾਨਾਂ ਦੇ ਨਾਲ ਲਗਾਤਾਰ ਆਪਸ 'ਚ ਇੰਟਰੈਕਸ਼ਨ ਕਰਦੇ ਰਹਿੰਦੇ ਹਾਂ, ਤਾਂ ਕਿ ਉਹਨਾਂ ਕੋਲੋਂ ਸਾਨੂੰ ਪਤਾ ਚੱਲੇ ਕਿ ਉਹਨਾਂ ਨੂੰ ਕੀ ਸਮੱਸਿਆਵਾਂ ਹਨ ਔਰ ਉਹਨਾਂ ਦਾ ਕੀ ਹੱਲ ਹੈ। ਅਸੀਂ ਰਲ ਕੇ ਐਜ਼ ਏ ਜੁਆਇੰਟ ਵੈਂਚਰ ਕਿਸਾਨਾਂ ਦੇ ਨਾਲ ਕੰਮ ਕਰਦੇ ਹਾਂ ਔਰ ਬਹੁਤ ਸਾਰਾ ਪਿਛਲੇ ਸਮੇਂ ਦੇ ਵਿੱਚ ਅਸੀਂ ਲਗਾਤਾਰ ਉਹਨਾਂ ਦੇ ਸੰਪਰਕ ਵਿੱਚ ਵੀ ਹਾਂ। ਅੱਜ ਵੀ ਅਸੀਂ ਇਸ ਮੀਟਿੰਗ ਦੇ ਵਿੱਚ ਉਹਨਾਂ ਨੂੰ ਬੁਲਾਇਆ, ਉਹਨਾਂ ਨਾਲ ਚਰਚਾ ਹੋਏਗੀ ਔਰ ਕਿਸਾਨਾਂ ਦੀ ਬਿਹਤਰੀ ਲਈ ਪੰਜਾਬ ਸਰਕਾਰ ਕਿਸਾਨਾਂ ਲਈ ਕੀ ਕਰ ਰਹੀ ਹੈ, ਕਿੰਨੀ ਸਬਸਿਡੀ ਦੇ ਰਹੀ ਹੈ, ਉਹਨਾਂ ਨੂੰ ਆਪਸ 'ਚ ਜਾਣੂ ਕਰਾਇਆ ਜਾਂਦਾ ਹੈ। ਔਰ ਸਾਡਾ ਏਮ ਹੈ ਪੰਜਾਬ ਸਰਕਾਰ ਦਾ ਕਿ ਜੋ ਕਿਸਾਨ ਰਵਾਇਤੀ ਫਸਲ 'ਚ ਫਸਿਆ ਹੋਇਆ ਹੈਗਾ, ਉਹ ਉੱਥੋਂ ਨਿਕਲ ਕੇ ਬਾਹਰ ਇੱਕ ਨਵੀਂ ਜੋ ਸ਼ੁਰੂਆਤ ਕਰੇ ਹਾਰਟੀਕਲਚਰ ਦੀ, ਆਪਣੇ ਖੇਤਾਂ ਦੇ ਵਿੱਚ ਫਰੂਟ ਦੇ ਪਲਾਂਟ ਲਗਾਵੇ। ਪਹਿਲੇ ਵੀ ਵੈਸੇ ਬਹੁਤ ਸਾਰੇ ਤੁਸੀਂ ਦੇਖਿਆ ਹੋਣਾ, ਅੰਮ੍ਰਿਤਸਰ ਜੋ ਬੈਲਟ ਹੈ, ਉੱਥੇ ਲੋਕਾਂ ਨੇ, ਫਾਰਮਰਸ ਨੇ ਨਾਸ਼ਪਤੀ ਦੇ ਬੜੇ ਬੜੇ ਵੱਡੇ ਫਾਰਮ ਹਾਊਸ ਬਣਾਏ ਨੇ। ਉਹਦੇ ਨਾਲ ਹੀ ਅਗਰ ਦੇਖਿਆ ਜਾਏ, ਪਠਾਨਕੋਟ ਦੇ ਵਿੱਚ ਸਾਡਾ ਲੀਚੀ ਐਸਟੇਟ ਹੈਗੀ ਹੈ, ਉੱਥੇ ਲੋਕਾਂ ਨੇ ਲੀਚੀ ਜੋ ਸੈਂਕੜੇ ਏਕੜ, ਕਿਸੇ ਦੇ 50 ਏਕੜ, ਕਿਸੇ ਦੇ 40 ਏਕੜ ਉਹਨਾਂ ਨੇ ਲਗਾਏ ਨੇ। ਉਹਦੇ ਨਾਲ ਉਹਨਾਂ ਦਾ ਬੜਾ ਅੱਛਾ ਸੋਰਸ ਆਫ ਇਨਕਮ ਬਣਿਆ। ਇਸੇ ਤਰ੍ਹਾਂ ਹੀ ਹੁਸ਼ਿਆਰਪੁਰ ਦੇ ਵਿੱਚ ਸਾਡਾ ਇੱਕ ਪਲਾਂਟ ਬਣੇ ਨੇ, ਜਿਹੜੇ ਕਿ ਸਾਡਾ ਐਸਟੇਟ ਬਣੀ ਹੈਗੀ ਹੈ। ਸੋ ਅੱਜ ਅਸੀਂ ਲਾਡੋਵਾਲ 'ਚ ਆਏ ਹਾਂ ਲੁਧਿਆਣੇ, ਇੱਥੇ ਵੀ ਮੈਂ ਦੇਖਿਆ, ਚਰਚਾ ਕੀਤੀ ਅਸੀਂ ਆਪਸ 'ਚ ਕਿ ਇੱਥੇ ਕਮਿੰਗ ਟਾਈਮ ਦੇ ਵਿੱਚ ਇੱਥੇ ਅਸੀਂ ਅਲੱਗ-ਅਲੱਗ ਸੈਕਟਰ ਦੇ, ਜਿਵੇਂ ਪੋਟੈਟੋਸ, ਵੈਜੀਟੇਬਲ ਔਰ ਜਿਹੜਾ ਬੀ ਸੈਂਟਰ ਨੇ, ਉਹਨਾਂ ਨੂੰ ਇੱਥੇ ਸੈਟਅਪ ਕਰਨ ਜਾ ਰਹੇ ਹਾਂ। ਔਰ ਅਸੀਂ ਇੱਥੇ ਬਹੁਤ ਵੱਡਾ ਇੱਕ ਰਿਸਰਚ ਸੈਂਟਰ ਦੀ ਬਹੁਤ ਜਲਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹਦੇ ਨਾਲ ਇਹ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹਾਰਟੀਕਲਚਰ ਡਿਪਾਰਟਮੈਂਟ ਔਰ ਹਾਰਟੀਕਲਚਰ ਦੇ ਵਿੱਚ ਜੋ ਹੈ ਪੰਜਾਬ ਇੱਕ ਬਹੁਤ ਵੱਡਾ ਇੱਕ ਸਰੂਪ ਧਾਰਨ ਕਰੇਗਾ, ਜਿਹਦੇ ਨਾਲ ਕਿਉਂਕਿ ਕਿਸਾਨ ਦੀ ਅਗਰ ਇਨਕਮ ਜ਼ਿਆਦਾ ਹੋਏਗੀ ਤੇ ਤਾਂ ਹੀ ਕਿਸਾਨ ਖੁਸ਼ਹਾਲ ਹੋਏਗਾ। ਕੋਈ ਵੀ ਇਨਸਾਨ ਜਿਹੜਾ ਹੈਗਾ, ਉਹਦੀ ਖੁਸ਼ਹਾਲੀ ਦਾ ਕਾਰਨ ਹੁੰਦਾ ਉਹਦੀ ਜ਼ਿਆਦਾ ਇਨਕਮ ਹੋਣਾ। ਔਰ ਜਦੋਂ ਇਹ ਰਵਾਇਤੀ ਫਸਲਾਂ 'ਚ ਕਿਸਾਨ ਨਿਕਲਣਗੇ, ਨਵੀਆਂ ਫਸਲਾਂ, ਵੈਜੀਟੇਬਲ, ਫਰੂਟ ਲਗਾਉਣਗੇ ਆਪਣੀ ਜ਼ਮੀਨ ਦੇ ਉੱਪਰ। ਪਹਿਲੇ ਵੀ ਬੜੀਆਂ ਮਿਸਾਲਾਂ ਨੇ, ਇਹ ਸਾਰੇ ਪੜ੍ਹਨੇ ਹੈਗੇ ਆ। ਕੋਈ ਕਹਿ ਰਿਹਾ ਜੀ ਮੇਰੇ ਕੋਲ 2 ਏਕੜ ਜਗ੍ਹਾ ਹੈਗੀ ਹੈ, ਮੈਂ 2 ਏਕੜ 'ਚ ਫਲਾਵਰ ਲਗਾਏ ਨੇ ਔਰ ਮੇਰੀ ਮਹੀਨੇ ਦੀ 10 ਲੱਖ ਰੁਪਈਆ ਇਨਕਮ ਹੈਗੀ ਹੈ 2 ਕਿੱਲੇ ਤੋਂ। ਇੱਦਾਂ ਹੀ ਸਾਰੇ ਜੋ ਹੈ ਉਹਨਾਂ ਵੱਲ ਵੇਖਦੇ ਹੋਏ ਆਉਣ ਵਾਲੇ ਸਮੇਂ 'ਚ ਇੱਦਾਂ ਦੇ ਬਹੁਤ ਸਾਰੇ ਫਾਰਮਰ ਤਿਆਰ ਹੋਣਗੇ, ਜਿਹੜੇ ਕਿ ਥੋੜ੍ਹੀ ਜਿਹੀ ਜਗ੍ਹਾ ਦੇ ਵਿੱਚ ਵੀ ਬਹੁਤ ਜ਼ਿਆਦਾ ਪੈਸਾ ਕਮਾ ਸਕਣਗੇ ਔਰ ਖੁਸ਼ਹਾਲ ਹੋਣਗੇ। ਇਹੋ ਸਾਡਾ ਮਕਸਦ ਹੈ ਕਿ ਅਗਰ ਸਾਡਾ ਪੰਜਾਬ, ਜਿਹਨੂੰ ਅਸੀਂ ਅਕਸਰ ਕਹਿੰਦੇ ਹਾਂ ਕਿ ਸਾਡਾ ਪੰਜਾਬ ਜਿਹੜਾ ਹੈ ਪਿੰਡਾਂ 'ਚ ਵਸਦਾ ਹੈ, ਤੇ ਪਿੰਡਾਂ 'ਚ ਕੌਣ ਵਸਦਾ ਹੈ? ਕਿਸਾਨ ਵਸਦੇ ਨੇ। ਅਗਰ ਕਿਸਾਨ ਖੁਸ਼ਹਾਲ ਹੋਣਗੇ ਤੇ ਆਪਣੇ ਆਪ ਸਾਡਾ ਪੰਜਾਬ ਖੁਸ਼ਹਾਲ ਹੋਏਗਾ। ਜਿਵੇਂ ਸਾਡੇ ਸੀਐਮ ਸਾਹਿਬ ਦੀ ਇੱਕ ਸੋਚ ਹੈ, ਡ੍ਰੀਮ ਹੈ ਕਿ ਰੰਗਲਾ ਪੰਜਾਬ ਬਣਾਉਣਾ ਹੈ। ਰੰਗਲਾ ਪੰਜਾਬ ਤਾਂ ਹੀ ਬਣੇਗਾ ਕਿ ਅਗਰ ਸਾਡਾ ਕਿਸਾਨ ਖੁਸ਼ਹਾਲ ਹੋਏਗਾ। ਉਹਦੇ ਵਾਸਤੇ ਅਗਰ ਕੋਈ ਹੱਲ ਹੈਗਾ, ਉਹ ਕੇਵਲ ਤਾਂ ਕੇਵਲ ਹਾਰਟੀਕਲਚਰ ਦੀ ਡਿਵੈਲਪਮੈਂਟ ਹੈਗਾ, ਹਾਰਟੀਕਲਚਰ ਨੂੰ ਅਡਾਪਟ ਕਰਨਾ ਹੈਗਾ ਕਿਸਾਨਾਂ ਲਈ। ਸੋ ਮੈਂ ਤੁਹਾਡੇ ਰਾਹੀਂ ਸਾਰਿਆਂ ਨੂੰ, ਕਿਸਾਨਾਂ ਨੂੰ ਬੇਨਤੀ ਕਰਾਂਗਾ ਕਿ ਅਸੀਂ ਆਉਣ ਵਾਲੇ ਸਮੇਂ 'ਚ ਵੱਧ ਤੋਂ ਵੱਧ ਜਿਹੜੀ ਸਾਡੀ ਜ਼ਮੀਨ ਹੈਗੀ ਹੈ, ਰਵਾਇਤੀ ਫਸਲਾਂ ਤੋਂ ਨਿਕਲ ਕੇ ਅਸੀਂ ਨਵਾਂ ਹਾਰਟੀਕਲਚਰ 'ਚ ਆਈਏ ਔਰ ਜੋ ਫਰੂਟ ਪਲਾਂਟਸ ਨੇ ਉਹ ਲਗਾਈਏ, ਫਲਾਵਰਸ ਹੋਏ, ਬੜੇ ਬੜੇ ਅੱਜ ਕੱਲ੍ਹ ਨਵੀਂ ਨਵੀਂ ਟੈਕਨੀਕ ਆ ਗਈ ਹੈ। ਮੈਂ ਦੇਖਿਆ ਵੀ ਹੈਗਾ ਅੱਜ ਇੱਥੇ ਜੋ ਲੱਗਾ ਕਿ ਸਾਡੇ ਬਹੁਤ ਸਾਰੇ ਫਰੂਟ ਫੋਰਨ ਕੰਟਰੀਆਂ 'ਚੋਂ ਅਸੀਂ ਉਹਨਾਂ ਦੀ ਸੀਡਸ ਮੰਗਾ ਕੇ ਉਹਨਾਂ ਨੂੰ ਇੱਥੇ ਡਿਵੈਲਪ ਕਰ ਰਹੇ ਹਾਂ। ਸੋ ਬੜਾ ਇੱਕ ਅੱਛਾ ਸੋਰਸ ਆਫ ਇਨਕਮ ਜਿਹੜਾ ਬਣਾਉਣ ਦਾ ਜੋ ਉਪਰਾਲਾ ਕੀਤਾ ਜਾ ਰਿਹਾ ਸਾਡੇ ਡਿਪਾਰਟਮੈਂਟ ਵੱਲੋਂ, ਸਾਡੇ ਸਟਾਫ ਵੱਲੋਂ। ਸਾਡੇ ਹੋਰ ਵੀ ਮੇਰੇ ਡਿਪਟੀ ਡਾਇਰੈਕਟਰਸ ਅਲੱਗ-ਅਲੱਗ ਜ਼ਿਲ੍ਹਿਆਂ 'ਚੋਂ ਆਏ ਨੇ, ਉਹਨਾਂ ਦਾ ਵੀ ਮੈਂ ਬਹੁਤ ਧੰਨਵਾਦ ਕਰਨਾ, ਕਿਉਂਕਿ ਕੋਈ ਵੀ ਜਿਹੜਾ ਕੰਮ ਹੁੰਦਾ ਹੈ, ਐਜ਼ ਅ ਟੀਮ ਵਰਕ ਹੀ ਉਹਨੂੰ ਕਾਮਯਾਬੀ ਮਿਲਦੀ ਹੈ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਜੈ ਭਾਰਤ, ਜੈ ਹਿੰਦ।
ਸਾਡੇ ਬਹੁਤ ਹੀ ਸਤਿਕਾਰਯੋਗ ਬਾਗਬਾਨੀ ਮੰਤਰੀ ਜੀ ਸ਼੍ਰੀ ਮਹਿੰਦਰ ਸਿੰਘ ਜੀ ਭਗਤ, ਉਹਨਾਂ ਦੇ ਨਾਲ ਨੂਰ ਮਹਿਲ ਦੇ ਸਵਾਮੀ ਜੀ ਇੱਥੇ ਅੱਜ ਆਏ ਨੇ। ਇਹ ਦਰਸਾਉਂਦਾ ਹੈ ਵੀ ਸਰਕਾਰ ਸਭ ਦੇ ਨਾਲ ਮਿਲ ਕੇ ਔਰ ਸਭ ਨੂੰ ਨਾਲ ਲੈ ਕੇ ਅੱਗੇ ਚੱਲਣਾ ਚਾਹੁੰਦੀ ਹੈ। ਅੱਜ ਸਾਡੇ ਇੱਥੇ ਤਕਰੀਬਨ 150 ਫਾਰਮਰ ਅਸੀਂ ਅੱਜ ਇੱਥੇ ਬੁਲਾਇਆ, ਕਿਉਂਕਿ ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਸਾਡਾ ਕਿਸਾਨ ਹੈ, ਜਿਵੇਂ ਮੰਤਰੀ ਜੀ ਨੇ ਕਿਹਾ, ਜੇ ਉਹ ਖੁਸ਼ਹਾਲ ਹੈ ਤਾਂ ਪੰਜਾਬ ਖੁਸ਼ਹਾਲ ਹੈ। ਤੇ ਉਹਨਾਂ ਦੀ ਇਨਕਮ ਕਿਵੇਂ ਵਧਾਉਣੀ ਹੈ? ਇਨਕਮ ਬਾਹਰੋਂ ਨਹੀਂ ਵੱਧ ਸਕਦੀ, ਜੇ ਅਸੀਂ ਉਹਨਾਂ ਦੀ ਇਨਪੁਟ ਕਾਸਟ ਘਟਾਵਾਂਗੇ ਤਾਂ ਉਹਨਾਂ ਦੀ ਇਨਕਮ ਜਿਹੜੀ ਹੈ ਵਧੇਗੀ। ਇਸ ਲਈ ਕਈ ਉਪਰਾਲੇ ਸਰਕਾਰ ਕਰ ਰਹੀ ਹੈ। ਅੱਜ ਜਿਵੇਂ ਉੱਥੇ ਇੱਕ ਡੈਮੋਨਸਟ੍ਰੇਸ਼ਨ ਲੱਗੀ ਸੀਗੀ ਵੀ ਅਸੀਂ ਜੇ ਉਹਨਾਂ ਦੀ ਮਿੱਟੀ ਦੀ ਜਾਂਚ ਐਸੀ ਕਰ ਲਈਏ, ਜਿਵੇਂ ਆਪਾਂ ਦੇਖੀਏ ਵੀ ਜੇ ਆਪਾਂ ਨੂੰ ਡਾਕਟਰ ਕੋਲ ਜਾਈਏ, ਉਹ ਇੱਕ ਸਾਡਾ ਖੂਨ ਟੈਸਟ ਕਰਕੇ ਦੱਸ ਦਿੰਦਾ ਵੀ ਤੁਹਾਨੂੰ ਲੋਹੇ ਦੀ ਕਮੀ ਹੈ ਜਾਂ ਤੁਹਾਨੂੰ ਕੈਲਸ਼ੀਅਮ ਦੀ ਕਮੀ ਹੈ, ਫਿਰ ਅਸੀਂ ਉਨੀ ਹੀ ਡੋਜ਼ ਲੈਂਦੇ, ਵੱਧ ਨਹੀਂ ਲੈਂਦੇ। ਉਸੇ ਤਰ੍ਹਾਂ ਅੱਜ ਅਸੀਂ ਇੱਥੇ ਇੱਕ ਡੈਮੋ ਲਾਇਆ ਵੀ ਇੱਕ ਮਸ਼ੀਨ ਹੈਗੀ ਹੈ ਜਿਹੜੀ ਟੈਸਟ ਕਰਦੀ ਹੈ 17 ਤਰ੍ਹਾਂ ਦੀ ਕਮੀਆਂ ਜਿਹੜੀਆਂ ਸੋਇਲ 'ਚ ਹੁੰਦੀਆਂ। ਸਿਰਫ ਤਿੰਨ ਤਰ੍ਹਾਂ ਦੀ ਕਮੀਆਂ ਨਹੀਂ, generally nitrogen, phosphorus, potassium, NPK ਦੀ ਟੈਸਟਿੰਗ ਹੁੰਦੀ ਹੈ, ਪਰ ਹੋਰ ਵੀ ਕਈ ਛੋਟੇ ਮਾਈਕਰੋ ਨਿਊਟਰੀਐਂਟਸ ਹੁੰਦੇ ਨੇ, ਉਹਨਾਂ ਦੀ ਟੈਸਟ ਕਰਕੇ ਉਹ ਇਹ ਦੱਸੇਗੀ ਵੀ ਕਿਸਾਨ ਨੇ ਐਗਜ਼ੈਕਟਲੀ ਇਨਪੁਟ ਕਿੰਨੀ ਕਰਨੀ ਹੈ, ਜਿਹਦੇ ਨਾਲ ਉਹਦੀ ਜੇ ਲਾਗਤ ਘਟਦੀ ਹੈ, ਉਹ ਉਸੀ ਰਿਪੋਰਟ ਦੇ ਅਕੋਰਡਿੰਗਲੀ ਜੇ ਆਪਣੀ ਡੋਜ਼ੇਜ ਪਾਉਂਦਾ, ਫਿਰ ਉਹਦੀ ਲਾਗਤ ਘਟਦੀ ਹੈ ਤੇ ਉਹਦੀ ਇਨਕਮ ਵੱਧਦੀ ਹੈ। ਦੂਜਾ ਹੈਗਾ ਇੱਕ ਇੱਥੇ ਡੈਮੋਨਸਟ੍ਰੇਸ਼ਨ ਲਾਇਆ ਹੈਗਾ ਇੰਡੋ ਜੈਪਨੀਜ਼ ਡੈਮੋਨਸਟ੍ਰੇਸ਼ਨ ਦੇ ਵਿੱਚ ਇੱਥੇ ਟੌਪਕੌਨ ਦੀ ਕੰਪਨੀ ਆਈ ਸੀਗੀ। ਉਹਨਾਂ ਨੇ ਇੱਕ ਐਸਾ ਟਰੈਕਟਰ ਦਿਖਾਇਆ ਜਿਸ 'ਚ ਅਸੀਂ ਜਦ ਵਾਹੀ ਕਰਦੇ ਹਾਂ, ਉਹ ਟੇਢਾ ਨਾ ਜਾਵੇ, ਸਿੱਧੇ ਸਿੱਧੇ ਜੇ ਆਪਾਂ ਰੋਅ ਬਣਾਉਂਦੇ ਹਾਂ ਤਾਂ ਖੇਤ ਦੇ ਵਿੱਚ ਜਿਹੜੀ ਹੈ ਤੁਹਾਡੀ ਯੀਲਡ ਵੱਧਦੀ ਹੈ। ਯੀਲਡ ਕਿਵੇਂ ਵੱਧਦੀ ਹੈ? ਵੀ ਤੁਹਾਡੀ ਜਿਹੜੀ ਲਗਾਨ ਦਾ ਏਰੀਆ ਉਹ ਵੱਧ ਜਾਂਦਾ ਜੇ ਆਪਾਂ ਸਿੱਧੀ ਟੈਕਨੋਲੋਜੀ ਨੂੰ ਫੋਲੋ ਕਰੀਏ। ਉਹ ਸੈਟਲਾਈਟ ਬੇਸਡ ਹੈ, ਉਹ ਇੱਦਾਂ ਨਹੀਂ ਚੱਲਦਾ, ਉਹ ਆਟੋਮੈਟਿਕ ਹੈ, ਉਹਦੀ ਸਟੀਅਰਿੰਗ ਵੀ ਆਟੋਮੈਟਿਕ ਹੈ। ਉਸੇ ਤਰ੍ਹਾਂ ਨਾਲ ਉਹਨਾਂ ਦਾ ਬੂਮ ਸਪਰੇਅਰ ਉਹਦੇ ਨਾਲ ਲੱਗਿਆ ਵੀ ਜੇ ਤੁਸੀਂ ਫਰਟੀਲਾਈਜ਼ਰ ਪਾਉਣਾ, ਇਨਸੈਕਟੀਸਾਈਡ ਪਾਉਣਾ, ਪੈਸਟੀਸਾਈਡ ਪਾਉਣਾ, ਉਹ ਤੁਸੀਂ ਨਾਪ ਕੇ ਪਾਓ, ਇੱਦਾਂ ਨਾ ਵੀ ਜ਼ਿਆਦਾ ਨਾ ਪਾ ਦਿਓ। ਉਹਨੇ ਪਾਉਣਾ ਹੀ ਓਨਾ ਜਿੰਨੇ ਦੀ ਲੋੜ ਹੈ। ਤੇ ਇਸ ਜਿੱਦਾਂ ਹੀ ਮੈਂ ਤੁਹਾਨੂੰ ਕਹਿ ਰਹੀ ਹਾਂ, ਜੇ ਇਨਪੁਟ ਕਾਸਟ ਘਟਾਵਾਂਗੇ ਤੇ ਫਾਰਮਰ ਦੀ ਇਨਕਮ ਵਧੇਗੀ। ਇਹ ਸਾਇੰਟੀਫਿਕ ਉਪਰਾਲੇ ਨੇ ਜਿਹੜੀ ਇੰਡੋ ਜਾਪਾਨ ਟੈਕਨੋਲੋਜੀ ਦੇ ਵਿੱਚ ਇੱਥੇ ਅਸੀਂ ਚਾਹ ਰਹੇ ਹਾਂ ਵੀ ਇਹਨੂੰ ਲੈ ਕੇ ਆਈਏ, ਲੋਕੀ ਫਾਰਮਰ ਅਡੋਪਟ ਕਰੇ, ਉਹਦੀ ਜ਼ਿੰਦਗੀ ਵਧੀਆ ਹੋਵੇ। ਡਰੈਗਨ ਫਰੂਟ ਦਾ ਅੱਜ ਉੱਥੇ ਕਿਸਾਨ ਆਏ ਹੋਏ ਸੀ, ਉਹਨਾਂ ਨੇ 200 ਕਿਸਮਾਂ ਦੇ ਜਰਮ ਪਲਾਜ਼ਮ ਤਿਆਰ ਕੀਤੇ ਹੈ। ਐਵੋਕਾਡੋ ਦੀ ਅੱਜ ਮੰਤਰੀ ਜੀ ਨੇ ਖੁਦ ਪਲਾਂਟੇਸ਼ਨ ਕੀਤੀ ਹੈ। ਇਹ ਬਾਹਰਲੇ ਫਰੂਟਸ ਨੇ, ਪਰੰਤੂ ਇਹ ਹੁਣ ਪੰਜਾਬ 'ਚ ਹੋਣ ਲੱਗ ਗਏ ਨੇ। ਇਹ ਐਸੇ ਫਰੂਟ ਨੇ ਜਿਹੜੇ ਇਨਕਮ ਬਹੁਤ ਜ਼ਿਆਦਾ ਦਿੰਦੇ ਨੇ।
ਤੇ ਮੇਨ ਉਪਰਾਲਾ ਇਹੀ ਹੈ ਵੀ ਇੰਡੋ ਜੈਪਨੀਜ਼ ਟੈਕਨੋਲੋਜੀ ਹੋਵੇ, ਭਾਵੇਂ ਬਾਹਰਲੀ ਹੋਈ ਇਜ਼ਰਾਈਲੀ ਟੈਕਨੋਲੋਜੀ ਹੋਵੇ, ਅਸੀਂ ਇੱਥੇ ਇੱਕ ਹਾਈ ਟੈਕ ਨਰਸਰੀ ਖੜ੍ਹੀ ਕਰਾਂਗੇ, ਜਿਸ ਵਿੱਚ ਹਰ ਤਰ੍ਹਾਂ ਦਾ ਜਿਹੜਾ ਹੈਗਾ ਡੈਮੋਨਸਟ੍ਰੇਸ਼ਨ ਲਾਇਆ ਜਾਏਗਾ, ਫਰੂਟਸ ਦਾ ਵੀ, ਵੈਜੀਟੇਬਲਸ ਦਾ ਵੀ। ਫਾਰਮਰਸ ਦੀ ਟ੍ਰੇਨਿੰਗ ਇੱਥੇ ਕਰਾਈ ਜਾਏਗੀ। ਇਹ ਜਿਹੜਾ ਲਾਡੋਵਾਲ ਦਾ ਫਾਰਮ ਹੈ, ਆਉਣ ਵਾਲੇ ਟਾਈਮ 'ਚ ਬਾਗਬਾਨੀ ਦਾ ਵਿਕਾਸ ਕੇਂਦਰ ਦੀ ਤਰ੍ਹਾਂ ਬਣ ਕੇ ਆਏਗਾ। ਸਾਡੇ ਕੋਲ ਇਹਦੀ ਆਲਰੇਡੀ ਬਿਲਡਿੰਗ ਦੀ ਪਲਾਨ ਅਪਰੂਵ ਹੋ ਗਈ ਹੈ ਐਡਮਿਨਿਸਟ੍ਰੇਟਿਵਲੀ, ਉਹਦਾ ਵੀ ਨੀਂਹ ਪੱਥਰ ਅਸੀਂ ਰੱਖਾਂਗੇ ਔਰ ਇਹ ਚਾਹਾਂਗੇ ਵੀ ਸਾਰੇ ਕਿਸਾਨ, ਕਿਉਂਕਿ ਲੁਧਿਆਣਾ ਸੈਂਟਰਲ ਹੈ, ਇੱਥੇ ਆ ਕੇ ਟ੍ਰੇਨਿੰਗ ਲੈ ਕੇ ਆਪਣੀ ਜ਼ਿੰਦਗੀ ਨੂੰ ਹੋਰ ਵਧੀਆ ਬਣਾਏ ਔਰ ਬਾਗਬਾਨੀ ਨੂੰ ਅਪਣਾ ਕੇ ਆਪਣੀ ਇਨਕਮ ਵਧਾਏ। Thank you.
Tractor ਦੀ ਗੱਲ ਕਰੀਏ, ਟਰੈਕਟਰ ਉੱਥੇ ਖੜਾ ਹੈ ਕਿ ਡਿਸਪਲੇ ਵਾਲਾ ਟਰੈਕਟਰ, ਉਹ ਕੀ ਚੀਜ਼ ਹੈ?
ਉਹ ਡਿਸਪਲੇ ਵਾਲਾ ਟਰੈਕਟਰ ਇੱਦਾਂ ਖੜ੍ਹਾ ਕੀਤਾ ਵੀ ਉਹ ਟੈਕਨੋਲੋਜੀ ਹਾਲੇ ਇੱਥੇ ਆਈ ਨਹੀਂ ਹੈ। ਅਸੀਂ ਚਾਹੁੰਦੇ ਵੀ ਕਿਸਾਨ ਇੱਕ ਵਾਰੀ ਉਹਨੂੰ ਦੇਖ ਲਵੇ, ਕਿਉਂਕਿ ਹੁੰਦਾ ਕੀ ਹੈ ਨਾ, ਟੈਕਨੋਲੋਜੀ ਫਾਰਮਰ ਫਰੈਂਡਲੀ ਹੋਣੀ ਚਾਹੀਦੀ। ਫਾਰਮਰ ਨੂੰ ਕਿਸ ਚੀਜ਼ ਦੀ ਲੋੜ ਹੈ, ਜਿੱਦਾਂ ਸਰ ਨੇ ਕਿਹਾ ਵੀ ਫਾਰਮਰ ਨੂੰ ਪੁੱਛ ਕੇ ਉਹ ਇੱਕ ਵਾਰੀ ਖੜ੍ਹਾ ਕੀਤਾ, ਹੁਣ ਉਹਦੇ 'ਚ ਫਾਰਮਰ ਜਦ ਦੇਖਣਗੇ, ਇਹ ਸਾਨੂੰ ਪੂਰਾ ਯਕੀਨ ਹੈ ਵੀ ਉਹ ਕੰਪਨੀ ਵਾਲਿਆਂ ਨੂੰ ਕਹਿਣਗੇ ਵੀ ਇਹਦੇ 'ਚ ਆਹ ਵੀ ਫੈਸਿਲਿਟੀ ਕਰਦੇ, ਆਹ ਵੀ ਕਰਦੇ।